ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon farm house. Hope so ਤੁਸੀਂ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਚਲੋ ਜੀ, ਆਪਾਂ ਕਰਦੇ ਆਪਣਾ ਅੱਜ ਦਾ ਵਲੌਗ ਨੂੰ ਸਟਾਰਟ। ਤੇ ਹੁਣ ਆਪਾਂ ਆਏ ਗਿਫਟ ਸ਼ਾਪ ਦੇ ਵਿੱਚ, ਕਿਉਂਕਿ ਅੱਜ ਆਪਾਂ ਜਾ ਰਹੇ ਸੀਗੇ ਭਾਬੀ ਹੁਣਾਂ ਦਾ ਬੇਬੀ ਦੇਖਣ ਵਾਸਤੇ। ਸੋ ਦੇਖਦੇ ਹਾਂ, ਉੱਥੇ ਜਾ ਕੇ ਆਪਾਂ ਵੀਡੀਓ ਬਣਾਉਂਦੇ ਹਾਂ। ਬਾਕੀ ਆਪਾਂ ਗਿਫਟ ਚੂਜ਼ ਕਰ ਲਈਏ ਹੁਣ ਪਹਿਲਾਂ।
ਨਾਲ ਦੇ ਰੱਸੀ ਪਈ ਹੋਈ ਆ, ਆਹ ਰੱਸੀ ਆ ਪੀਂਘ ਬਣਾਉਣ ਵਾਸਤੇ, ਠੀਕ ਹੈ। ਕਿਵੇਂ ਗਿਫਟ ਪੈਕ ਕਰਨੀ ਹੈ ਕਿ ਐਵੇਂ?
ਗਿਫਟ
ਪੈਕ ਕਰਨੀ ਹੈ। ਆਲਾ ਦੀ ਰੰਗ।
ਉਹਦੇ ਵਾਲਾ, ਉਹ ਕੁੜੀ ਵਾਲਾ ਜਿਹੜਾ ਲੈ ਕੇ ਆਈ ਸੀ। ਉਹ ਉਦਣ ਅੜ ਗਈ ਸੀ, ਕਹਿੰਦੀ ਮੈਂ ਜਿਹੜਾ ਉਹ ਬੁੱਢੀ ਬੋਲਦੀ ਆ।
ਅੱਛਾ।
22 ਨੰਬਰ ਫਾਟਕ ਤੇ, ਕਹਿੰਦੀ ਉਹ ਲੈ ਕੇ ਜਾਣੀ। ਉਹ 5000 ਦੀ ਸੀ।
ਮੋਰ ਦੇ ਪੰਖ ਤਾਂ ਨਹੀਂ ਹੋਣੇ ਆਪਣੇ ਕੋਲ, ਕਿ ਮਿਲ ਜਾਣਗੇ?
ਮੋਰ ਦੇ ਪੰਖ ਖਤਮ ਨੇ, ਹੁੰਦੇ ਨੇ ਵੈਸੇ ਆਪਣੇ ਕੋਲ, ਮਿਲ ਜਾਣਗੇ।
ਫੇਰ ਆ ਜਾਣਗੇ, ਲੈ ਜਾਣਗੇ।
ਕਦੋਂ ਕੁ ਤੱਕ ਆ ਜਾਣਗੇ?
ਸਲਿੱਪ ਵਗੈਰਾ ਕੁਝ ਲਾਉਣੀ ਹੈ?
ਨਾ।
ਆ ਹੋ ਗਿਆ ਜੀ।
ਚਲੋ ਜੀ, ਆਪਣਾ ਗਿਫਟ ਹੋ ਗਿਆ ਤਿਆਰ।
ਲੋ ਜੀ, ਆਪਣਾ ਗਿਫਟ ਹੋ ਗਿਆ ਤਿਆਰ ਤੇ ਹੁਣ ਆਪਾਂ ਜਾਂਦੇ ਹਾਂ ਭਾਬੀ ਉਹਨਾਂ ਦੇ ਘਰੇ ਤੇ ਉੱਥੇ ਆ ਕੇ ਆਪਾਂ ਬੇਬੀ ਦੇਖਦੇ ਹਾਂ, ਨਾਲੇ ਉਹਨਾਂ ਨੂੰ ਦਿੰਦੇ ਹਾਂ ਸਰਪ੍ਰਾਈਜ਼।
ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ। ਆਹ ਦੇਖੋ, ਮਿਰਚਾਂ ਕਿੰਨੀਆਂ ਸੋਹਣੀਆਂ ਨੇ। ਬੀਬੀ ਨੇ, ਬਾਰਨ ਵਾਲੀ ਬੀਬੀ ਆ ਮੇਰੀ, ਉਹਨੇ ਵੇਚੀਆਂ ਸੀ।
ਪੌਦ ਕਹਿੰਦੇ ਹੁੰਦੇ ਨੇ, ਪੌਦ ਇਹ ਮਿਰਚਾਂ ਦੀ ਵੀ ਸਿੱਟੇ ਸੀ ਸਾਰੇ। ਦੇਖੋ, ਇਹਨੂੰ ਛੋਟੇ ਛੋਟੀਆਂ ਮਿਰਚਾਂ ਲੱਗਦੀਆਂ ਨੇ ਗੋਲ, ਜਿਵੇਂ ਬਾਹਰ ਇਟਲੀ 'ਚ ਨੇ। ਇਟਲੀ ਤੋਂ ਵੀ ਆਇਆ ਵਾ ਗਾਹਾਂ ਤੋਂ ਗਾਹਾਂ। ਭੈਣ ਸੀਗੀ ਮੇਰੀ ਉੱਥੇ ਬਲਾੜੀ ਦੀ, ਇੱਧਰ ਸਰਹੰਦ ਕਨੀ, ਉੱਥੋਂ ਵੀ ਲਿਆਂਦਾ ਸੀ ਉਹਨਾਂ ਨੇ, ਬਾਹਰ ਗਏ ਵੇ ਨੇ ਇਟਲੀ 'ਚ, ਉੱਥੋਂ ਲਿਆਂਦਾ ਸੀ ਵੀ ਇਹ ਮਿਰਚਾਂ ਦਾ। ਤੇ ਬੀਬੀ ਨੇ ਫਿਰ ਐਂ ਟੋਕਰੀ ਜਿਹੀ 'ਚ ਲਿਫਾਫਾ ਪਾ ਕੇ, ਮਿੱਟੀ ਪਾ ਕੇ ਵਿੱਚ ਉੱਪਰ ਬੀਜਤਾ। ਤੇ ਦੇਖੋ ਕਿੰਨੀਆਂ ਸੋਹਣੀਆਂ ਹੋ ਗਈਆਂ। ਜਗ੍ਹਾ ਜਮਾਂ ਵੀ ਨਹੀਂ ਹੈਗੀ ਆ, ਥੋੜ੍ਹੀ ਜਿਹੀ ਗੱਭੇ ਆ ਬਸ, ਇੰਨਾ ਹੀ ਸਾਰੀਆਂ ਹੋ ਗਈਆਂ। ਹਲੇ ਛੋਟੀ ਜਿਹੀਆਂ ਥੋੜ੍ਹੀਆਂ ਜਿਹੀਆਂ ਨਿਆਣੀਆਂ ਨੇ, ਥੋੜ੍ਹੀਆਂ ਵੱਡੀਆਂ ਹੋਏ ਤੋਂ ਹੁਣ ਜਿਵੇਂ ਮਰਜ਼ੀ ਵੱਟਾਂ ਕੱਢ ਕੇ ਲਾ ਦੇਵੇ। ਜੇ ਵਧੀਆ ਲੱਗੀਆਂ ਤੁਹਾਨੂੰ ਤਾਂ ਸਾਨੂੰ ਜ਼ਰੂਰ ਦੱਸੋ ਕਮੈਂਟ ਕਰਕੇ ਵੀ ਕਿਵੇਂ ਠੀਕ ਨੇ। ਵੀ ਬੀਬੀ ਨੇ ਬਹੁਤ ਵਧੀਆ ਕੰਮ ਕੀਤਾ ਮੇਰੀ ਨੇ। ਚਲੋ ਜੀ, ਠੀਕ ਆ।
ਹਾਂਜੀ, ਕੀ ਬਣਾ ਰਹੇ ਹੋ ਅੰਮਾ? ਲੱਗਿਆ ਨਹੀਂ ਹੋਇਆ ਇਹ ਬੋਤਲ?
ਨਾ, ਗਲਤ ਲੱਗਿਆ ਨਾ, ਇਹ ਖੁੱਲੂਗਾ ਨਾ ਇਹ ਲੱਗੂਗਾ।
ਕੋਈ ਚੱਕਰ ਨਹੀਂ, ਮੈਂ ਦੇਖ ਲੈਂਦੇ ਹਾਂ ਤਾਂ।
ਆਹ ਚੀਜ਼ ਤਾਂ ਆਪਾਂ ਚੱਕੇ ਪਏ ਆ ਟੱਪ ਤੇ ਆਹ ਚੀਜ਼ ਤਾਂ ਟੇਢੀ ਲਾਤੀ।
ਇਹ ਨਾ ਲੱਗ ਨਹੀਂ ਰਿਹਾ ਸੀਗਾ।
ਇਹ ਤਾਂ ਸਿੱਧੀ ਕਰਕੇ ਲੱਗੂਗਾ।
ਉਹ ਤਾਂ ਸੁੱਕ ਗਿਆ ਜੀ, ਪਾ ਲਓ।
ਇਹ ਇੱਥੇ ਨੂੰ ਤੇਲ ਨਿਕਲਿਆ ਕਰੂਗਾ।
ਹਾਂਜੀ, ਦਿਖਾਓ ਡੈਰੀ।
ਨਬੂ ਪੜ੍ਹਦੀ ਨਹੀਂ।
ਪੜ੍ਹ ਰਹੀ ਆ। Part 6 read, find out questions ਤੇ test of page number 8 and 9 of activity book. ਚਲੋ ਕਰੋ। ਇੱਧਰ ਬੀਬੀ ਤੇ ਮਾਸੀ ਆਏ ਹੋਏ ਨੇ, ਬੈਠੇ ਨੇ।
ਮੰਜਾ ਟੁੱਟ ਦੂ ਤਾਂ ਉਹ ਨਹੀਂ ਟੁੱਟਦੀ।
ਹਾਂਜੀ, ਰੱਖਦੀ ਆ ਬੀਬੀ ਮੈਂ।
ਪੈਂਦਾ ਤਾਂ ਪਾਉਂਦਾ ਹੀ ਨਹੀਂ।
ਤੇ ਦੂਰ ਰੱਖ ਦੇ।
ਲੋ ਜੀ, ਇੱਧਰ ਬੀਬੀ ਪਾ ਰਹੀ ਹੈ ਬੂਟਿਆਂ 'ਚ ਪਾਣੀ
ਆਲੂ ਬੜੇ ਸੋਹਣੇ ਪਏ ਤੇ ਉਹਨਾਂ
ਤੇ ਇੱਧਰ ਆਹ ਵਾਲੀ ਬੀਬੀ ਆਲੂ ਛਿੱਲਦੇ ਨੇ।
ਥੋੜੇ ਜਿਹੇ ਉਹਨੇ ਜੱਟਾ ਜਿਹਾ ਪੱਟ ਲਿਆ ਤੇ ਆਲੂ ਤਾਂ ਬਹੁਤ ਸੋਹਣੇ ਤੇ ਬੀਜ ਹੋਏ।
ਹੋ ਗਿਆ ਲੋਟ ਇਹ? ਪਹਿਲੇ ਦਿਨ ਤੋਂ ਹੀ ਐਵੇਂ ਦਾ ਸੀਗਾ ਜੀ। ਇੱਧਰ ਕੜਛੀ ਫੇਰਾਂ ਮੈਂ ਅੱਜ।
ਹੈਂ ਤੂੜੀ ਅੰਦਰ ਵਗ ਜਾ ਪੁੱਤ ਕਾਕਾ, ਕਿਉਂ ਉੱਠ ਖੜੀ ਤੇਰੇ ਤਾਂ।
ਆਉਂਦੀ ਆ ਹੁਣ ਨਾ।
ਹਵਾ ਪਾਛਵਾ ਚੱਲਦੇ, ਪਾਛਵਾ ਕਰਕੇ ਆ ਰਹੀ ਹੈ।
ਹੂੰ।
ਹੁਣ ਤਾਂ ਲੰਘ ਜਾਂਦੀ ਆ।
ਹੋ ਜਾਂਦੀ ਹੋ ਜਾਂਦੀ ਆ।
ਹੈ।
ਬੁੱਢੀ ਮਾਈ, ਬੁੱਢੀ ਮਾਈ ਕਹਿੰਦੇ ਨੇ ਇਹਨੂੰ।
ਹਾਂ, ਆ ਵੀ ਗਿਆ
ਹਾਂ, ਬੁੱਢੀ ਮਾਈ।
ਵੇਖ ਲਾ ਕੁਦਰਤ ਦਾ ਕਿਵੇਂ ਕਰਿਆ ਬੀ ਖੰਡਾਉਣ ਵਾਸਤੇ, ਹਵਾ 'ਚ ਉੱਡਦਾ ਜਾਈ ਜਾਂਦਾ।
ਹੈ। ਹੂੰ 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 ਇਹ ਕੁੱਕੜਾਂ ਦੀ ਥੋੜੀ ਕਹਿੰਦੇ ਨੇ ਤੇ ਆ ਗਿਆ।
ਇਹ ਤੂੰ ਉਹ ਆਪਣੇ ਕਿੱਕਰ ਨੂੰ ਲੱਗੇ ਹੋਏ ਨੇ ਤੁੱਕੇ ਭਲਾ?
ਪਤਾ ਨਹੀਂ ਜੀ।
ਉੱਧਰ ਤਾਂ ਨਹੀਂ ਕੋਈ ਹੁੰਦਾ ਹੈਗਾ। ਉੱਥੇ ਵੀ ਬੀਬੀ ਕਿੱਥੇ ਲਾਉਣੀਆਂ ਨੇ ਉੱਥੇ?
ਉੱਥੇ ਗੋਚ ਅੰਦਰ ਡੰਗਰਾਂ ਨੇ
ਖੁੱਲੀ
ਖੁਰਲੀ ਚ ਕਿੰਨੀ ਕੁ ਜਗ੍ਹਾ?
ਖੁੱਲੀ ਚ। ਪੰਜ ਸੱਤ ਮੁੱਕਣੀਆਂ ਨੀ ਇਹਨਾਂ ਨੂੰ ਕਿਆ ਕਰਨੀ
ਨਹੀਂ, ਮੈਂ ਤਾਂ ਚਾਰ ਕੁ ਪੇਡੇ ਲਾਉਂਗੀ ਪੁੱਤ ਉੱਥੇ ਅੰਦਰ ਚਲੇ
ਬਸ
ਪੰਜ ਛੇ ਕੁ।
ਹੈ।
ਉਹਨੇ ਕੁ ਤਾਂ ਉਰੇ ਦੇ ਦਾਂਗੇ ਆਪਾਂ ਤੋੜ ਤੋੜ ਕੇ।
ਨਹੀਂ, ਚਾਰ ਕੁ ਪੇਡੇ ਲਾਉਣੇ ਨੇ, ਮੈਂ ਨਹੀਂ ਕੁਛ।
ਪੰਜ ਸੱਤ ਮੁੱਕਦੀਆਂ ਨੀ। ਹਾਂ, ਫਿਰ ਉਹਨੇ
ਉਹ ਗੁਰਮਿੰਦਰ,
ਉੱਥੇ ਲਾ ਲਓ, ਲਾ ਲਓ, ਜਿਹੜੇ ਲੱਗਦੇ ਆ ਲਾ ਲਓ ਪੁੱਤ, ਕਣ ਮੈਂ ਤਾਂ
ਆਪ ਹੀ ਲਾ ਲਓ ਪੱਟ ਕੇ।
ਹੋਰ
ਇਹ ਤਾਂ ਆਪਣੇ ਹੈਗੇ ਪਈਆਂ ਨੇ, ਤਾਂ ਜਦ ਮਰਜ਼ੀ ਲਾ ਲਵੇ। ਉਹ ਬੋਈਆਂ ਵਾਲੀ ਲਾਈਏ ਪਹਿਲਾਂ।
ਲਾ ਲਓ।
ਦੇਖੋ, ਇਹ ਲਾਣੀ ਹੀ ਨਹੀਂ ਆਪਾਂ ਨੇ।
ਮੋਟੇ ਮੋਟੇ ਦੇਖ ਕੇ ਲਾ ਲਓ ਬੜੀ ਬੜੀਆਂ।
ਹੋ ਗਿਆ ਲਰਨ, ਕਾਪੀ ਚੱਕ ਲਿਓ ਫਿਰ ਜਾਂ ਭੱਜੋ।
ਉਹ ਪਾਣੀ ਲਿਆ ਦੇ ਯਾਰ।
ਮੈਂ ਬੋਈਆ ਹੀ ਉਹ ਚੱਕ ਤੇ ਚੱਕਦੇ ਚੱਕਿਆ ਨਹੀਂ ਗਿਆ, ਕਹਿੰਦੀ ਬੋਈਆ
ਹੋ ਗਿਆ ਕੰਮ?
ਯਾਦ ਹੋਇਆ।
ਹੀ ਲੈ ਜਾ ਬੀਬੀ।
ਕਿੰਨਾ ਕੁ ਰਹਿ ਗਿਆ?
ਆ ਦੋ ਪੇਜ ਰਹਿੰਦੇ ਨੇ।
ਫਿਰ ਉਹ ਬਾਗਾਂ ਨੂੰ ਤਾਂ ਹੋਊਗੀ।
ਹੋਰ ਮੈਨੂੰ ਲੱਗਾ ਕਰ ਲਿਆ ਵੀ ਯਾਦ।
ਕੁੜੀ।
ਹਾਂਜੀ।
ਪੁੱਤਾਂ ਦੇ ਗਲੇ ਪਚੇ ਤੇ ਗਲੇ ਪਚੇ ਕੱਢੇ ਨਹੀਂ।
ਉਹ ਮੇਰੀ ਬੇਲ ਚ ਤਾਂ ਪਾ ਦੇ।
ਮੇਰੀ ਬੇਲ ਚ।
ਤੇਲ ਵੀ
ਕਿੱਥੇ ਪਾਤਾ? ਉਹ ਤਾਂ ਸੁੱਕੀ ਪਈ ਆ, ਦੇਖ ਤਾਂ ਸਹੀ ਵੀ ਪਾਤਾ ਉਹ ਚ ਬੇਲ ਚ।
ਪਾਇਆ ਤੂੰ ਲਿਖ ਕੇ।
ਮੇਰੀ ਬੇਲ। ਆ ਜਿਹੜੀਆਂ ਹਰੀਆਂ ਮਿਰਚਾਂ ਖੜੀਆਂ ਨੇ ਇੰਨੀਆਂ ਸੋਹਣੀਆਂ, ਹੁਣ ਲਾ ਲਓ ਕਿਤੇ। ਕਿੰਨੀਆਂ ਨੇ ਇਹ? ਆ ਉਰੇ ਉਹ ਵੀ ਹੋਣ ਲੱਗ ਗਏ। ਬੂਟਾ ਇਹਦਾ ਵੀ ਨਿਕਲਿਆ ਆ। ਇਹ ਚ ਪਾਣਾ। 1 2 3 4 5 6 7 8 9 10 ਹੋ ਗਏ।
ਕਾਹਦੇ? ਕਾਹਦੇ ਨੇ?
ਆ ਦੇਖੋ। ਹਾਂਜੀ। ਹਾਏ ਰੱਬਾ, ਤੁਸੀਂ ਕਾਹਤੋਂ ਚੱਕ ਰਹੇ ਹੋ ਜੀ? ਛੱਡ ਦੋ। ਆ ਲਓ ਬੀਬੀ, 2 ਮਿੰਟ ਮੈਨੂੰ ਉਧਰ ਦੇਖ ਲੈਣ ਦੇ। ਕੜਛੀ ਫੇਰਿਓ ਜੀ ਉਹ ਚ।
ਜਦੋਂ ਚਾਰ ਆ ਅੱਗੇ ਪਿੰਡ ਹਾਂ।
ਇੱਕ ਟੋਕਾ ਗਿਰੂਗਾ 10 ਮਾਰ ਕੇ 10 ਤੋਂ 15
ਉਹ ਬਣਨੇ ਵਾਲਾ ਹੀ ਆ ਹਨਾ, ਥੋੜਾ ਜਿਹਾ ਹੀ ਰਹਿ ਗਿਆ।
ਹਾਂ, ਲੱਖ ਦੀ ਹੋ ਜੂਗੀ।
ਚਲੋ ਆ ਵੀ
ਕਿੰਨੀ ਕਨੀਰੀ ਕਾਹਤੋਂ ਕਰਦੀ ਇਹਦੀ?
ਯਾਰ ਇਹ ਨਾ ਪਾਥੀਆਂ ਫੁੱਟਦੀਆਂ ਹੀ ਨਹੀਂ ਹੈਗੀਆਂ। ਇਹ ਮੈਂ ਹੁਣ ਕਰੂੰਗੀ। ਇਹ ਕਿੰਨਾ ਸੋਹਣਾ ਹੋ ਗਿਆ ਤੜਕਾ ਜੀ। ਆਹ ਦੇਖੋ ਕਿੰਨਾ ਸੋਹਣਾ ਹੋ ਗਿਆ ਜੀ। ਕੈਨੇਡਾ ਅਮਰੀਕਾ 'ਚ ਮੰਮੀ ਇਹੋ ਜਿਹੇ ਚੁੱਲ੍ਹੇ ਵਰਗੀ ਦਾਲ ਦਾ ਕਿੱਥੇ ਨਜ਼ਾਰਾ ਮਿਲਦਾ ਹਨਾ। ਮੇਰਾ ਵੱਡਾ ਵੀਰ ਹੈ ਨਾ, ਹਮੇਸ਼ਾ ਚੁੱਲ੍ਹੇ ਦੀ ਸਾਨੂੰ ਕਹੇਗਾ ਵੀ ਚੁੱਲ੍ਹੇ ਤੋਂ ਬਗੈਰ ਨਹੀਂ ਮੈਂ ਦਾਲ ਖਾਂਦਾ, ਵੀ ਜਿਹੜੀ ਚੁੱਲ੍ਹੇ ਵਾਲੀ ਆ ਵਧੀਆ ਲੱਗਦੀ ਆ ਉਹਨੂੰ। ਕਿੰਨੀ ਸੋਹਣੀ ਹੈ ਤਰੋਤੀ, ਕਿੰਨੀ ਵਧੀਆ ਹੁੰਦੀ ਆ।
ਲੋ ਜੀ, ਨੀਸ਼ਾ ਲੂਣ ਮਿਰਚ ਪਾਤਾ। ਬਸ ਉਧਰ ਬੀਬੀ ਆਲੂ ਕਰਦੇ ਵੀ, ਫਿਰ ਆਲੂ ਪਾਉਂਦੇ ਆ, ਨਾਲੇ ਆਹ ਪਾਉਂਦੇ ਆ ਆਪਾਂ। ਹਜੇ ਕਿੰਨੀ ਸੋਹਣੀ ਸਬਜ਼ੀ ਹੋਈ ਹੋਈ ਹੈ।
ਮੈਂ ਤਾਂ ਜਦ ਮੈਨੇ ਖਾਣੇ ਹੁੰਦੇ ਨੇ ਆਪਣਾ ਉੱਥੇ ਜਾ ਕੇ ਖਾ ਆਈਦੇ ਨੇ। ਇਹਨਾਂ ਨੂੰ ਕਹੇ ਤੋੜ ਲੈਣੇ ਬਸ। ਧੁੱਪ ਹੋ ਗਈ, ਛਾਂ ਹੋ ਗਈ।
ਕੀ ਕਿਆ ਜੀ? ਹੁਣ ਬੋਲੋ।
ਕੀ?
ਚੀਕੂ।
ਓਏ ਮਾਰੀ ਨਾ, ਉੱਥੇ ਤਿੰਨ ਤੋੜਤੇ ਤੇ।
ਮਰੀ ਜਾਂਦਾ।
ਬੀਬੀ ਕਹਿੰਦੀ ਚੀਕੂ ਤੋੜ ਲਿਆ, ਮੈਂ ਚਲੋ।
ਰੋਜ਼ ਤਾਂ ਤੋੜ।
ਅਰੇ ਕੌਣ ਲਿਆਵੇ ਤੋੜ ਕੇ ਮਾਂ ਬਰਫੀ ਦੇ।
ਆ ਵੀਡੀਓ ਦਿਖਾ ਦਿਓ।
ਹਾਏ, ਇਹ ਦੋ ਉਧਰ ਤਾਂ ਮੈਂ ਤੋੜ ਕੇ ਲੈ ਕੇ ਆਈ ਹਾਂ, ਉੱਤੇ ਚੜਾਤਾ ਤੀ ਮੈਨੂੰ।
ਉਹ ਤੋਂ ਬਾਅਦ
ਉਹ ਤੋਂ ਬਾਅਦ ਤਿੰਨੇ ਨੇ ਤੋੜ ਤੇ ਖਾਲੇ ਦੇ
ਹਾਂ,
ਉਹ ਤੋਂ ਬਾਅਦ ਬਸ ਗਈ, ਜਾਂਦੇ ਨਹੀਂ ਕੋਈ।
ਚਾਰ। ਉਹ ਤੋਂ ਬਾਅਦ ਤੁਸੀਂ ਲਿਆ ਇੱਕ। ਇੰਨੇ ਕਿੰਨੇ ਕਿੰਨੇ ਉੱਥੇ ਉਹ ਉੱਪਰ
ਮੈਂ
ਜਾਂ ਤਾਂ ਭਰਿਆ ਪਿਆ ਤੇ ਪੁੱਤ।
ਹੋਣਗੇ ਨਾ, ਇਹ ਤਾਂ ਹੈਗੇ ਨੇ ਕੱਚੇ ਨੇ ਹਲੇ।
ਜਾ ਲਿਆ ਤੋੜ ਉਹ ਇੱਧਰ ਆ ਕੁੜੀ, ਉੱਥੇ ਲਿਆਂਦੇ ਨੇ ਮੈਂ
ਹੁਣ ਅੱਜ ਹੋ ਜਾਣਗੇ, ਕਈ ਦਿਨ ਹੋ ਗਏ, ਹੁਣ ਤਾਂ ਤੋੜੇ ਹੀ ਨਹੀਂ।
ਦੇਖਿਆ ਵਿੱਚ ਤੇ ਖਰਾਬ ਨਿਕਲ ਰਿਹਾ ਕਿਤੇ ਮਿਰਚ ਕੀ ਦਾ ਤਾਂ ਨਹੀਂ ਹੋਊਗਾ।
ਅਮਰੂਦ। ਆਹੋ ਲੈ, ਮੇਰੀ ਗੱਲ ਸੁਣ, ਉੱਥੋਂ ਅਮਰੂਦ ਨਾ ਤੋੜ।
ਅੱਛਾ, ਉਹਨੇ ਉਹ ਬਣਾ ਲਿਆ ਮੂਵੀ।
ਕਰ ਲੈ, ਫਿਰ ਕੀ ਹੋ ਗਿਆ?
ਵਿਹਲੀ ਆ। ਆ ਜਾ, ਆ ਜਾ, ਇੱਧਰ ਆ ਜਾ।
ਕਿੰਤੂ
ਇੱਕ ਇੱਕ ਬੂਟਾ ਕਰਕੇ ਦੇ।
ਹੁਣ ਕੀ ਬਣਾ ਰਹੇ ਹੋ? ਭਿੰਡੀਆਂ। ਇਹ ਵੀ ਭਿੰਡੀਆਂ ਸਾਡੇ ਘਰ ਦੀਆਂ ਨੇ,
ਭਿੰਡੀਆਂ ਭਿੰਡੀਆਂ ਭਿੰਡੀਆਂ, ਆ ਮਿਰਚ ਕੁੱਟੀ ਆ ਕੱਟੀ।
ਬੀਬੀ ਨੇ ਕੱਟਤੀ ਵਿੱਚ।
ਹਾਂ।
ਤੁਸੀਂ ਗੱਠੇ ਪਾਏ ਤੀ, ਮੈਂ ਪਹਿਲਾਂ ਭਿੰਡੀਆਂ ਥੋੜ੍ਹੇ ਤਲ ਲਏ ਤੀਗੇ, ਭਿੰਡੀਆਂ ਥੋੜ੍ਹੇ ਤਲੀ ਗਈਆਂ, ਫਿਰ ਗੱਠੇ ਤਲ ਲਏ ਤੀ।
ਨਾ, ਮੈਂ ਤਾਂ ਪਹਿਲਾਂ ਗੱਠੇ ਪਾ ਦਿੰਦੀ।
ਲੋ ਜੀ, ਇੱਕ ਸਬਜ਼ੀ ਬਣ ਗਈ ਤੇ ਦੂਜੀ ਆਪਾਂ ਬਣਾ ਰਹੇ ਹਾਂ ਬਸ। ਤੇ ਆਪਾਂ ਕਰਦੇ ਆਪਣੀ ਵੀਡੀਓ ਨੂੰ ਇੱਥੇ ਐਂਡ, ਕਿਉਂਕਿ ਵੀਡੀਓ ਬਹੁਤ ਬੜੀ ਹੋ ਗਈ ਹੈ। ਸੋ ਹੋਪ ਸੋ ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੇ ਤਾਂ ਲਾਈਕ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਸਾਡੇ।